ਭਾਰਤ ਦੇ ਪ੍ਰਧਾਨ ਮੰਤਰੀ Narendra Modi Canada ਆ ਰਹੇ ਨੇ G7 summit ਵਿੱਚ ਸ਼ਾਮਲ ਹੋਣ ਲਈ। ਮਾਰਕ ਕਾਰਨੀ ਵੱਲੋਂ ਉਹਨਾਂ ਨੂੰ ਫੋਨ ਕਾਲ ਕਰਕੇ ਇਨਵਾਈਟ ਕੀਤਾ ਗਿਆ G7 ਦੇ ਲਈ। ਇਹ ਸਾਰਾ ਮਸਲਾ ਕੀ ਹੈ, G7 ਕੀ ਹੈ, ਤੁਹਾਨੂੰ ਸਮਝਾਵਾਂਗੇ। ਬਣੇ ਰਹੋ ਚੈਨਲ ਬਰੈਂਪਟਨ ਲਾਈਵ ਦੇ ਨਾਲ। ਕੈਨੇਡਾ ਤੇ ਇੰਡੀਆ ਦੇ ਰਿਲੇਸ਼ਨ ਬਾਰੇ ਵੀ ਦੱਸਾਂਗੇ। ਮੇਰਾ ਨਾਮ Gagandeep Sharma ਤੇ ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ ਚੈਨਲ Bramptonlive905। ਹਾਂਜੀ ਦੋਸਤੋ, ਆਪਾਂ ਪਹਿਲਾਂ ਗੱਲ ਕਰਦੇ ਹਾਂ ਕੈਨੇਡਾ ਤੇ ਇੰਡੀਆ ਦੇ ਰਿਲੇਸ਼ਨ ਬਾਰੇ। ਇਹ ਰਿਲੇਸ਼ਨ ਹੈ ਜਿਹੜਾ ਪੀਪਲ ਟੂ ਪੀਪਲ ਕਨੈਕਟ ਹੈਗਾ, ਮਤਲਬ ਕਿ ਇੰਡੀਆ ਦੇ ਬਹੁਤ ਸਾਰੇ ਲੋਕ ਤੇ ਬਹੁਤ ਸਾਰੇ ਲੰਮੇ ਸਮੇਂ ਤੋਂ ਕੈਨੇਡਾ ਆ ਕੇ ਰਹਿ ਰਹੇ ਨੇਗੇ ਤੇ ਉਰੇ ਇੱਕ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਨੇ। ਜੇ ਆਪਾਂ ਗੱਲ ਕਰੀਏ, ਕਰੀਬ ਕਰੀਬ 1 ਮਿਲੀਅਨ ਤੋਂ ਪਲੱਸ ਲੋਕ ਹੋਣਗੇ ਜਿਹੜੇ ਕਿ ਕੈਨੇਡੀਅਨ ਨਾਗਰਿਕ ਨੇ, ਪਰ ਉਹਨਾਂ ਦਾ ਪਿਛੋਕੜ ਆ ਜਿਹੜਾ ਇੰਡੀਆ ਨਾਲ ਆ ਤੇ ਉਹਨਾਂ ਨੂੰ ਇੰਡੋ ਕੈਨੇਡੀਅਨਸ ਕਿਹਾ ਜਾਂਦਾ ਹੈਗਾ। ਤੇ ਪਿਛਲੇ ਲੰਮੇ ਸਮੇਂ ਤੋਂ ਆਪਾਂ ਜੇ ਗੱਲ ਕਰੀਏ 2017-18 ਤੋਂ ਵੱਡੀ ਗਿਣਤੀ ਦੇ ਵਿੱਚ ਇੰਡੀਅਨ ਸਟੂਡੈਂਟਸ ਵੀ ਇੱਥੇ ਆਏ ਨੇ, ਜਿਨ੍ਹਾਂ ਦੇ ਵਿੱਚੋਂ ਕਈ ਵਰਕ ਪਰਮਿਟ ਤੇ ਨੇ, ਕਈ PR ਹੋ ਚੁੱਕੇ ਨੇ, ਉਹਨਾਂ ਨੇ ਸਿਟੀਜ਼ਨਸ਼ਿਪ ਨਹੀਂ ਲਈ। ਤਾਂ ਜਿਹੜਾ ਇਹ ਰਿਲੇਸ਼ਨ ਹੈ, ਇੱਕ ਬੜਾ ਹੀ ਯੂਨੀਕ ਰਿਲੇਸ਼ਨ ਹੈ ਇੰਡੀਆ ਤੇ ਕੈਨੇਡਾ ਦੇ ਵਿੱਚ। ਜੇ ਦੋਸਤੋ ਆਪਾਂ ਗੱਲ ਕਰੀਏ ਟ੍ਰੇਡ ਦੀ, ਤਾਂ ਜੇ ਆਪਾਂ ਸਾਲ 2023 ਦੀ ਗੱਲ ਕਰੀਏ ਤਾਂ 9.31 ਬਿਲੀਅਨ ਡਾਲਰ ਦਾ ਟ੍ਰੇਡ ਇੰਡੀਆ ਤੇ ਕੈਨੇਡਾ ਨੇ ਕੀਤਾ ਸੀ, ਜਿਸ ਦੇ ਵਿੱਚ ਕਿ ਕੈਨੇਡਾ ਨੇ ਇੰਡੀਆ ਨੂੰ ਯੂਰੇਨੀਅਮ ਤੇ ਹੋਰ ਕਈ ਪਦਾਰਥ ਐਕਸਪੋਰਟ ਕੀਤੇ ਸੀ ਤੇ ਇੰਡੀਆ ਨੇ ਵੀ ਕੈਨੇਡਾ ਨੂੰ ਕਈ ਪਦਾਰਥ ਐਕਸਪੋਰਟ ਕੀਤੇ ਸੀਗੇ। ਐਕਸਪੋਰਟ ਇੰਪੋਰਟ ਦਾ ਜਿਹੜਾ ਟ੍ਰੇਡ ਬਿਜ਼ਨਸ ਆ ਇੰਡੀਆ ਤੇ ਕੈਨੇਡਾ ਦੇ ਵਿੱਚ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਸੀ ਤੇ ਹੁਣ ਵੀ ਇਹ ਚੱਲ ਰਿਹਾ ਹੈਗਾ। ਜੇ ਦੋਸਤੋ ਆਪਾਂ ਗੱਲ ਕਰੀਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ, ਉਹਨਾਂ ਨੇ 2015 ਦੇ ਵਿੱਚ ਆਪਦਾ ਪਹਿਲੀ ਵਾਰੀ ਕੈਨੇਡਾ ਆਏ ਸੀ, ਪਹਿਲੀ ਫੇਰੀ ਤੇ ਆਏ ਸੀਗੇ ਕੈਨੇਡਾ ਦੀ, ਤੇ India Canada ਦੀ ਇਹ ਅਫੀਸ਼ੀਅਲ ਫੇਰੀ ਸੀ ਜਿਹੜੀ ਹੁਣ ਹੋਣ ਜਾ ਰਹੀ ਆ। ਜੇ ਆਪਾਂ ਗੱਲ ਕਰੀਏ, ਉਹ ਇੰਡੀਆ ਤੇ ਕੈਨੇਡਾ ਰਿਲੇਸ਼ਨਸ਼ਿਪ ਲਈ ਨਹੀਂ, ਉਹ G7 summit ਲਈ ਆ ਰਹੇ ਨੇ। ਹੋ ਸਕਦਾ ਜੇ ਟਾਈਮ ਹੋਇਆ ਜਾਂ ਕੋਈ ਉਹਨਾਂ ਦੀ ਗੱਲਬਾਤ ਬਣੀ ਤਾਂ ਮਾਰਕ ਕਾਰਨੀ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇੱਕ ਮੁਲਾਕਾਤ ਹੋਵੇ ਤੇ ਟ੍ਰੇਡ ਤੇ ਜਾਂ ਹੋਰ ਰਿਲੇਸ਼ਨ ਤੇ, ਨੈਸ਼ਨਲ ਸਿਕਿਉਰਿਟੀ ਤੇ ਕੈਨੇਡਾ ਦੀ ਤੇ ਜਾਂ ਹੋਰ ਕਿਸੇ ਮੁੱਦਿਆਂ ਤੇ, ਇਮੀਗ੍ਰੇਸ਼ਨ ਤੇ ਗੱਲਬਾਤ ਕੀਤੀ ਜਾਵੇ। ਹੋ ਸਕਦਾ ਇਹ G7 summit 'ਚ ਵੀ, ਪਰ ਇਹ ਕੋਈ ਅਫੀਸ਼ੀਅਲ ਕੈਨੇਡਾ ਵਿਜ਼ਿਟ ਨਹੀਂ, ਇਹ G7 visit ਵਜੋਂ ਦੇਖਿਆ ਜਾਊਗਾ। ਜੇ ਆਪਾਂ ਗੱਲ ਕਰੀਏ ਤਾਂ 2015 ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਲਗਭਗ 4 ਦਹਾਕਿਆਂ ਬਾਅਦ ਕੋਈ ਇੰਡੀਆ ਦਾ ਪ੍ਰਧਾਨ ਮੰਤਰੀ 2015 ਦੇ ਵਿੱਚ ਕੈਨੇਡਾ ਆਇਆ ਸੀ ਤੇ ਇਹ ਟਾਈਜ਼ ਉਦੋਂ ਬਾਅਦ ਮਜ਼ਬੂਤ ਹੁੰਦੀਆਂ ਗਈਆਂ। ਜੇ ਆਪਾਂ ਦੋਸਤੋ ਗੱਲ ਕਰੀਏ ਤਾਂ ਸਾਲ 2023 ਦੇ ਵਿੱਚ ਇੱਕ ਇਨਸੀਡੈਂਟ ਹੁੰਦਾ, ਹਰਦੀਪ ਸਿੰਘ ਨਿੱਜਰ ਦਾ ਕਤਲ ਹੋ ਜਾਂਦਾ ਗਾ। ਇਸ ਕਤਲ ਲਈ ਕੈਨੇਡਾ ਦੀ ਸਰਕਾਰ ਇੰਡੀਅਨ ਗਵਰਨਮੈਂਟ ਨੂੰ ਦੋਸ਼ੀ ਠਹਿਰਾਉਂਦੀ ਆ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਈਵਨ ਕਿ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਇਹ ਕਿਹਾ ਗਿਆ ਸੀ ਵੀ ਇਹ ਸਾਰੇ ਦੇ ਵਿੱਚ ਇੰਡੀਅਨ ਗਵਰਨਮੈਂਟ ਇਨਵੋਲਵ ਹੈ। ਰਿਐਕਸ਼ਨ ਦੇ ਵਿੱਚ ਇੰਡੀਅਨ ਗਵਰਨਮੈਂਟ ਨੇ ਆਪਣਾ ਜਵਾਬ ਦਿੰਦੇ ਹੋਏ ਇਹ ਕਿਹਾ ਸੀਗਾ ਵੀ ਸਾਡਾ ਇਸ ਕਿਲਿੰਗ ਨਾਲ ਕੋਈ ਲਾਗਾ ਦੇਗਾ ਨਹੀਂ, ਸਾਡਾ ਕੋਈ ਹੱਥ ਨਹੀਂ, ਇਹ ਸਿਰਫ ਇੱਕ ਪੋਲੀਟੀਕਲ ਮੋਟੀਵੇਟਡ ਚੀਜ਼ ਹੋ ਰਹੀ ਆ, ਕਿਉਂਕਿ ਜਸਟਿਨ ਟਰੂਡੋ ਹੋਰਾਂ ਵੱਲੋਂ ਸਰਕਾਰ 'ਚ ਕੁਝ ਖਾਮੀਆਂ ਨੂੰ ਲੁਕਾਉਣ ਲਈ ਇਹ ਸਾਰਾ ਮੁੱਦਾ ਉਛਾਲਿਆ ਜਾ ਰਿਹਾ ਹੈਗਾ। ਇੰਡੀਅਨ ਸਰਕਾਰ ਦਾ ਤੇ ਇੰਡੀਆ ਪੱਖੀ ਲੋਕਾਂ ਦਾ ਇਹ ਪੱਖ ਸੀਗਾ। ਜੇ ਦੋਸਤੋ ਆਪਾਂ ਅੱਗੇ ਗੱਲ ਕਰੀਏ ਤਾਂ ਇਸੇ ਕੜੀ ਦੇ ਵਿੱਚ ਦੋਵਾਂ ਦੋਵਾਂ ਦੇਸ਼ਾਂ ਨੇ ਟਿਟ ਫੋਰ ਟੈਟ the policy ਅਪਣਾਉਂਦੇ ਹੋਏ ਆਪਣੇ ਜਿਹੜੇ ਡਿਪਲੋਮੈਟ ਸੀ ਉਹਨਾਂ ਨੂੰ ਵੀ ਇੱਕ ਦੂਜੇ ਦੀ ਕੰਟਰੀ ਦੇ ਵਿੱਚੋਂ ਹਟਾ ਲਿਆ ਗਿਆ ਤੇ ਕੁਝ ਸਮਾਂ ਇਹੀ ਸਿਸਟਮ ਚੱਲਿਆ ਜਿੰਨਾ ਟਾਈਮ ਜਸਟਿਨ Trudeau ਕੈਨੇਡਾ ਦੇ ਪ੍ਰਧਾਨ ਮੰਤਰੀ ਰਹੇ। ਉਸ ਤੋਂ ਬਾਅਦ ਤੁਹਾਨੂੰ ਜਿਵੇਂ ਕਿ ਪਤਾ ਹੀ ਹੈ, ਤੁਸੀਂ ਨੇ ਲਗਾਤਾਰ Bramptonlive905 ਤੇ ਦੇਖਿਆ ਹੋਣਾ ਵੀ ਅਸੀਂ ਨੇ ਇੱਕ ਸੀਰੀਜ਼ ਕੀਤੀ ਸੀ ਕੈਨੇਡਾ ਦੀਆਂ ਜਿਵੇਂ ਪੋਲੀਟੀਕਲ ਸਿਚੁਏਸ਼ਨਸ ਬਦਲੀਆਂ, ਜਸਟਿਨ ਟਰੂਡੋ ਨੂੰ ਜਾਣਾ ਪਿਆ ਤੇ ਮਾਰਕ ਕਾਰਨੀ ਲਿਬਰਲ ਪਾਰਟੀ ਦੇ ਲੀਡਰ ਵਜੋਂ ਉੱਭਰੇ ਤੇ ਉਸ ਤੋਂ ਬਾਅਦ 2025 ਦੇ ਵਿੱਚ ਉਹ ਕੈਨੇਡਾ ਦੇ ਪ੍ਰਧਾਨ ਮੰਤਰੀ ਚੁਣ ਕੇ ਆਏ ਤੇ ਉਸ ਤੋਂ ਬਾਅਦ ਇਹ ਜਿਹੜੀਆਂ ਸਥਿਤੀਆਂ ਸੀ ਕੈਨੇਡਾ ਤੇ ਇੰਡੀਆ ਦੀਆਂ ਲਗਾਤਾਰ ਸੁਧਾਰ ਵੱਲ ਜਾ ਰਹੀਆਂ ਨੇ। ਜਦੋਂ ਦੋਸਤੋ ਮਾਰਕ ਕਾਰਨੀ ਹੋਰਾਂ ਦੀ ਗਵਰਨਮੈਂਟ ਆਉਂਦੀ ਹੈ 2025 ਦੇ ਵਿੱਚ, ਤਾਂ ਉਹ ਲਗਾਤਾਰ ਆਪਦੀ ਕੰਪੇਨ ਦੇ ਵਿੱਚ ਵੀ ਉਹਨਾਂ ਨੇ ਇੱਕ ਵਾਰੀ ਪ੍ਰੈਸ ਵਾਰਤਾ ਦੌਰਾਨ ਕਿਹਾ ਵੀ ਹਾਂ, ਮੈਂ ਚਾਹੁੰਦਾ ਗਾ ਵੀ ਇੰਡੀਆ ਵਰਗੇ ਦੇਸ਼ ਨਾਲ ਰਿਲੇਸ਼ਨ ਸੁਧਾਰੇ ਜਾਣ ਤੇ ਜੋ ਵੀ ਮੁੱਦੇ ਨੇ ਉਹਨਾਂ ਨੂੰ ਸੋਲਵ ਕੀਤਾ ਜਾਵੇ। ਤੇ ਉਸ ਤੋਂ ਬਾਅਦ ਗਵਰਨਮੈਂਟ ਬਣਨ ਤੋਂ ਬਾਅਦ ਵੀ ਇਹ ਦੇਖਿਆ ਗਿਆ ਵੀ ਜਿਹੜੀ ਮਾਰਕ ਕਾਰਨੀ ਦੀ ਗਵਰਨਮੈਂਟ ਆ ਵੀ ਉਹ ਇੰਡੀਆ ਤੇ ਕੈਨੇਡਾ ਦੇ ਰਿਲੇਸ਼ਨ ਨੂੰ ਸੁਧਾਰਨਾ ਚਾਹੁੰਦੀ ਆ। ਇਸੇ ਕੜੀ ਦੇ ਵਿੱਚ ਅਨੀਤਾ ਆਨੰਦ, ਜੋ ਕਿ ਇੰਡੋ ਕੈਨੇਡੀਅਨ ਨੇ, ਉਹਨਾਂ ਨੂੰ ਕੈਨੇਡਾ ਦਾ ਫੋਰਨ ਮਿਨਿਸਟਰ ਬਣਾਇਆ ਗਿਆ। ਜੇ ਆਪਾਂ ਗੱਲ ਕਰੀਏ ਇਹ ਇੰਡੀਆ ਤੇ ਕੈਨੇਡਾ ਦੇ ਰਿਲੇਸ਼ਨ ਕਿਉਂ ਜ਼ਰੂਰੀ ਨੇ, ਇਹ ਜ਼ਰੂਰੀ ਨੇ ਕਿਉਂਕਿ ਕੈਨੇਡਾ ਤੇ ਇੰਡੀਆ US tariff ਦੀ ਮਾਰ ਝੱਲ ਰਹੇ ਨੇ ਤੇ ਜੇ US tariff ਤੋਂ ਬਚਣਾ ਗਾ ਤਾਂ ਕੈਨੇਡਾ, ਇੰਡੀਆ ਜਾਂ ਬਾਕੀ ਦੇ ਹੋਰ ਦੇਸ਼ ਵੀ, ਈਵਨ ਕਿ ਯੂਰਪ ਦੇ ਦੇਸ਼ ਵੀ ਇਹ ਸੋਚ ਰਹੇ ਨੇ ਵੀ ਆਪਾਂ US ਨੂੰ ਛੱਡ ਕੇ ਕਿਸੇ ਹੋਰ ਦੇਸ਼ਾਂ ਨਾਲ ਵਪਾਰਕ ਸੰਬੰਧ ਵਧੀਆ ਕੀਤੇ ਜਾਣ। ਤਾਂ ਇਸੇ ਕੜੀ ਦੇ ਵਿੱਚ ਮਾਰਕ ਕਾਰਨੀ ਹੋਰਾਂ ਨੇ ਇੰਡੀਅਨ ਪ੍ਰਾਈਮ ਮਿਨਿਸਟਰ Narendra Modi ਨੂੰ ਕਾਲ ਕਰਕੇ ਕਿਹਾ ਵੀ ਤੁਸੀਂ G7 summit ਦਾ ਹਿੱਸਾ ਬਣੋ। ਅਨੁਮਾਨ ਲਗਾਏ ਜਾ ਰਹੇ ਨੇ ਇਸ ਤੋਂ ਬਾਅਦ ਇੰਡੀਆ ਤੇ ਕੈਨੇਡਾ ਦੇ ਰਿਲੇਸ਼ਨ ਹੋਰ ਬਿਹਤਰ ਹੋਣਗੇ। ਇਹ ਜੋ G7 summit ਹੈ, ਇਹ ਦੁਨੀਆ ਦੇ 7 ਵਿਕਸਿਤ ਦੇਸ਼ਾਂ ਦਾ ਸਮਿਟ ਹੁੰਦਾ ਗਾ, ਪਰ ਪਿਛਲੇ ਲੰਮੇ ਸਮੇਂ ਤੋਂ ਇੰਡੀਆ ਇਹਦਾ ਹਿੱਸਾ ਬਣਦਾ ਆ ਰਿਹਾ ਹੈਗਾ। 2019 ਤੋਂ ਜੇ ਆਪਾਂ ਗੱਲ ਕਰੀਏ, ਲਗਾਤਾਰ ਪ੍ਰਧਾਨ ਮੰਤਰੀ Narendra Modi G7 summit 'ਚ ਸ਼ਿਰਕਤ ਕਰ ਰਹੇ ਨੇ ਬਤੌਰ 8ਵੇਂ ਦੇਸ਼ ਵਜੋਂ। ਇਹ ਫਿਲਹਾਲ ਅਫੀਸ਼ੀਅਲੀ G7 summit ਹੀ ਹੈ, ਪਰ 2019 ਤੋਂ ਲਗਾਤਾਰ ਨਰਿੰਦਰ ਮੋਦੀ ਹੋਰਾਂ ਨੂੰ ਬੁਲਾਇਆ ਜਾ ਰਿਹਾ। ਇੱਥੇ ਹੀ ਦੇਖਿਆ ਜਾ ਰਿਹਾ ਵੀ ਇੰਡੀਆ ਦੀ ਜਿਹੜੀ ਗਲੋਬਲ ਜੀਓਪੋਲਿਟਿਕਸ ਦੇ ਵਿੱਚ ਵੱਧਦੀ ਹੋਈ ਛਵੀ ਆ, ਚਾਹੇ ਉਹ ਉਹਨਾਂ ਦੀ ਅਰਥ ਵਿਵਸਥਾ ਹੋਵੇ ਜਿਹੜੀ ਕਿ ਹੁਣ ਚੌਥੇ ਨੰਬਰ ਤੇ ਜਾ ਚੁੱਕੀ ਆ, ਚਾਹੇ ਉਹਨਾਂ ਦੀ ਪਾਪੂਲੇਸ਼ਨ ਹੋਵੇ, ਟਰੇਡ ਲਈ ਉਹ ਬਹੁਤ ਹੀ ਸੁਖਾਵਾਂ ਮੁਲਕ ਹੈ। ਤੇ ਇਸ ਕਰਕੇ ਇੰਡੀਆ ਨੂੰ ਲਗਾਤਾਰ 2019 ਤੋਂ ਬਾਅਦ ਸੱਦਿਆ ਜਾ ਰਿਹਾ, ਨਰਿੰਦਰ ਮੋਦੀ ਹੋਰਾਂ ਨੂੰ ਸੱਦਿਆ ਜਾ ਰਿਹਾ G7 summit ਦੇ ਵਿੱਚ। ਅਨੁਮਾਨ ਲਗਾਏ ਜਾ ਰਹੇ ਸੀ ਪਹਿਲਾਂ ਵੀ ਸ਼ਾਇਦ G7 ਦੇ ਵਿੱਚ ਇਸ ਵਾਰ ਇੰਡੀਆ ਸ਼ਿਰਕਤ ਨਾ ਕਰੇ ਕਿਉਂਕਿ ਕੈਨੇਡਾ ਤੇ ਇੰਡੀਆ ਦੇ ਰਿਲੇਸ਼ਨ ਵਧੀਆ ਨਹੀਂ, ਪਰ ਇਹ ਸਾਰੀਆਂ ਧਾਰਨਾਵਾਂ ਉਦੋਂ ਝੂਠ ਹੋ ਗਈਆਂ ਜਦੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਇੰਡੀਆ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਫੋਨ ਕਰਕੇ ਇਨਵੀਟੇਸ਼ਨ ਦਿੱਤਾ ਗਿਆ। ਹਾਂਜੀ ਦੋਸਤੋ, ਜੇ ਆਪਾਂ ਗੱਲ ਕਰੀਏ ਤਾਂ ਮਾਰਕ ਕਾਰਨੀ ਹੋਰਾਂ ਨੇ ਆਪਣੇ ਡਿਸੀਜਨ ਨੂੰ ਡਿਫੈਂਡ ਕਰਦੇ ਹੋਏ ਕਿਹਾ ਕਿ ਇੰਡੀਆ ਇੱਕ ਗਰੋਇੰਗ ਇਕਨੋਮਿਕ ਪਾਵਰ ਆ ਗਈ ਦੁਨੀਆ ਦੀ ਤੇ ਉਹ ਆਪਣਾ ਇੱਕ ਵਿਸ਼ੇਸ਼ ਸਥਾਨ ਰੱਖਦੇ ਨੇ ਜੀਓ ਪੋਲਿਟਿਕਸ ਦੇ ਵਿੱਚ, ਤੇ ਉਹ ਪੰਜਵੀਂ ਵੱਡੀ ਅਰਥ ਵਿਵਸਥਾ ਗਈ ਦੁਨੀਆ ਦੀ, ਤੇ ਅੱਗੇ ਭਵਿੱਖ ਦੇ ਵਿੱਚ ਐਨਰਜੀ ਨੂੰ ਲੈ ਕੇ ਜਾਂ ਹੋਰ ਕਾਸੇ ਨੂੰ ਲੈ ਕੇ ਅਸੀਂ ਉਹਨਾਂ ਨਾਲ ਡੀਲ ਵੀ ਕਰ ਸਕਦੇ ਹਾਂ। ਜੇ ਆਪਾਂ ਗੱਲ ਕਰੀਏ ਪੀਅਰ ਪੋਲੀਅਵ, ਜੋ ਕਿ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ, ਉਹਨਾਂ ਨੇ ਵੀ ਰਲਵਾਂ ਮਿਲਵਾਂ ਬਿਆਨ ਦਿੰਦੇ ਹੋਏ ਕਿਹਾ ਕਿ ਇੰਡੀਆ ਤੇ ਕੈਨੇਡਾ ਦੇ ਰਿਲੇਸ਼ਨ ਵਧੀਆ ਹੋਣੇ ਚਾਹੀਦੇ ਨੇ, ਪੀਪਲ ਕਨੈਕਟ ਬਣਿਆ ਰਹਿਣਾ ਚਾਹੀਦਾ। ਆਪਾਂ ਨੂੰ ਅੱਗੇ ਐਨਰਜੀ ਆਪਾਂ ਨੇ ਵੇਚਣੀ ਹੈਗੀ, ਟ੍ਰੇਡ ਹੋਰ ਕਰਨਾ, ਤਾਂ ਇੰਡੀਆ ਨਾਲ ਰਿਲੇਸ਼ਨ ਬਹੁਤ ਜ਼ਰੂਰੀ ਨੇ। ਪਰ ਉਹਨਾਂ ਨੇ ਇੱਕ ਵਿਸ਼ੇਸ਼ ਧਿਆਨ ਦਿਵਾਉਂਦੇ ਹੋਏ ਕਿਹਾ ਵੀ ਜਿਹੜੀ ਨੈਸ਼ਨਲ ਸਿਕਿਉਰਿਟੀ ਆ, ਉਹਦੇ ਜਿਹੜੇ ਕੰਸਰਨ ਨੇ, ਉਹਨਾਂ ਨੂੰ ਵੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨਾਲ ਡਿਸਕਸ ਕਰ ਲੈਣਾ ਚਾਹੀਦਾ ਜਦ ਉਹ G7 summit 'ਚ ਆਉਣਗੇ। ਤਾਂ ਦੋਸਤੋ, ਦੇਖਣ ਵਾਲਾ ਹੋਵੇਗਾ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦਾ G7 summit ਲਈ ਕੈਨੇਡਾ ਦੌਰਾ। ਜੇ ਆਪਾਂ ਗੱਲ ਕਰੀਏ, ਉਰੇ ਵੱਡੀ ਗਿਣਤੀ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਨੇ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋਣ ਵਾਲੇ ਨੇ। ਅਸੀਂ ਇਹੀ ਆਸ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਹੋਰਾਂ ਨਾਲ ਗੱਲਬਾਤ ਕਰਨਗੇ ਤਾਂ ਉਹ ਇਹ ਗੱਲ ਜ਼ਰੂਰ ਰੱਖਣਗੇ ਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਨੇ ਜਿਨ੍ਹਾਂ ਦਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ ਹੈਗਾ ਤੇ ਉਰੇ ਉਹ ਹਰਾਸ ਹੋ ਰਹੇ ਨੇ, ਧਰਨੇ ਲਗਾ ਰਹੇ ਨੇ, ਤਾਂ ਉਹਨਾਂ ਦਾ ਮੁੱਦਾ ਵੀ ਜ਼ਰੂਰ ਹੱਲ ਕੀਤਾ ਜਾਵੇ, ਉਹਨਾਂ ਨੂੰ ਵਰਕ ਪਰਮਿਟ ਐਕਸਟੈਂਸ਼ਨ ਦਿੱਤੀ ਜਾਵੇ ਤਾਂ ਕਿ ਕੈਨੇਡਾ ਨੂੰ ਵਰਕਰ ਮਿਲ ਜਾਣ ਤੇ ਉਹ ਇੰਡੀਅਨ ਸਟੂਡੈਂਟਸ ਨੇ ਉਰੇ, ਉਹਨਾਂ ਨੂੰ ਵੀ ਇੱਕ ਵਧੀਆ ਜ਼ਿੰਦਗੀ ਲਈ ਅੱਗੇ ਰਾਹ ਮਿਲ ਸਕੇ। ਸੋ ਦੋਸਤੋ, ਇਹ ਸੀ ਸਾਡੀ ਬਰੈਂਪਟਨ 905 ਦੀ ਪੇਸ਼ਕਸ਼ G7 summit ਨੂੰ ਲੈ ਕੇ। ਅੱਗੇ ਜੋ ਕੁਝ ਵੀ G7 summit ਦੇ ਵਿੱਚ ਹੁੰਦਾ ਗਾ, India Canada relation ਕਿਵੇਂ ਬਦਲਦੇ ਨੇ, ਆਪਾਂ ਉਸ ਤੇ ਗੱਲਬਾਤ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ।